Sloke bhagat kabir ji ਕੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ, ਆਦਿ ਜੁਗਾਦਿ ਸਗਲ ਭਗਤ ਤਾ ਕੋ ਸੁਖ ਬਿਸਰਾਮ। ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ, ਬਲਿਹਾਰੀ ਇਸ ਜਾਤ ਕੋ ਜੈ ਜਪਿਓ ਸਿਰਜਣਹਾਰ। ਕਬੀਰ ਡਗਮਗ ਕਿਆ ਕਰੇ ਕਹਾਂ ਡਲਾਵੇ ਜੀਉ, ਸਰਬ ਸੁਖ ਕੋ ਨਾਇਕ ਰਾਮ ਨਾਮ ਰਸ ਪੀਓ। ਕਬੀਰ ਕੰਚਨ ਕੇ ਕੁੰਡਲ ਬਨੇ ਉੱਪਰ ਲਾਲ ਜੜਾਓ, ਦਿਸੇ ਦਾਦੇ ਕਾਨ ਜਿਉ ਜਿਨਾ ਮਨ ਨਾਹੀ ਨਾਉ। ਕਬੀਰ ਐਸਾ ਆਪ ਜੋ ਜੀਵਤ ਮਿਰਤਕ ਹੋਏ, ਨਿਰਭੈ ਹੋਏ ਕੈ ਗੁਣ ਰਵੇ, ਜਤ ਪੇਖੂੰ ਤਤ ਸੋਏ। ਕਬੀਰ ਜਾਂ ਦਿਨ ਹਉ ਮੁਆ ਪਾਛੇ ਭਇਆ ਆਨੰਦ, ਮੋਇ ਮਿਲਿਓ ਪ੍ਰਭ ਆਪਣਾ ਸੰਗੀ ਭਜੇ ਗੋਬਿੰਦ। ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਹੋਏ। ਕਬੀਰ ਆਈ ਮੁਝੇ ਪੈ ਅਨਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਉਦੇਸ਼। ਕਬੀਰ ਸੋਈ ਮਾਰੀਐ ਜੈ ਮੂਏ ਸੁਖ ਹੋਏ, ਭਲੋ ਭਲੋ ਸਭ ਕੋ ਕਹੇ ਬੁਰੋ ਨ ਮਾਨੇ ਕੋਏ। ਕਬੀਰ ਰਾਤੀ ਹੋਵੇ ਕਾਰੀਆਂ ਕਾਰੇ ਉਭੇ ਜੰਤ, ਲੈ ਫਾਹੇ ਉੜ ਤਵਤੇ ਸੇ ਜਾਨ ਮਾਰੇ ਭਗਵੰਤ। ਕਬੀਰ ਚੰਦਨ ਕਾ ਬਿਰਵਾ ਭਲਾ ਬੇੜਿਓ ਢਾਕ ਪਲਾਸ, ਉਹ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਕਬੀਰ ਬਾਂਸ ਬੜਾਈ ਬੁੱਢਿਆ ਇਉ ਮਤ ਡੂਬੋ ਕੋਏ, ਚੰਦਨ ਕੈ ਨਿਕਟੈ ਬਸੇ ਬਾਸ ਸੁਗੰਧ ਨਾ ਹੋਏ। ਕਬੀਰ ਦੁਨੀ ਦੀਨ ਗਵਾਇਆ ਦੁਨੀ ਸਿਉ, ਦੁਨੀ ਨ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਕਬੀਰ ਜਹ ਜਹ ਹਉ ਫਿਰਿਓ ਕੌਤਕ ਠਾਓ ਠਾਏ, ਇਕ ਰਾਮ ਸਨੇਹੀ ਬਾਰਾ ਊਜਰ ਮੇਰੇ ਪਾਏ। ਕਬੀਰ ਸੰਤਨ ਕੀ ਝੁਗੀਆ ਭਲੀ ਭਠ ਕਸੁੱਤੀ ਗਾਓ, ਆਗ ਲਗੂ ਤੈ ਤੌਲਰ ਤਉ ਲਹਿਰ ਜੈ ਨਾਹੀ ਹਰ ਕੋ ਨਾਉ। ਕਬੀਰ ਸੰਤ ਮੁਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪੁਰੇ ਜੋ ਹਾਟੋ ਹਾਟ ਬਕਾਏ। ਕਬੀਰ ਸਾਕਤ ਐਸਾ ਹੈ ਜੈਸੀ ਲਸਣ ਕੀ ਖਾਨ, ਕੋਨੇ ਬੈਠੇ ਖਾਈਐ ਪ੍ਰਗਟ ਹੋਏ ਨਿਧਾਨ। ਕਬੀਰ ਮਾਇਆ ਡੋਲਨੀ ਪਵਨ ਝਕੋਲਣ ਹਾਰ, ਸੰਤੋ ਮਾਖਣ ਖਾਇਆ ਛਾਛ ਪੀਏ ਸੰਸਾਰ। ਕਬੀਰ ਮਾਇਆ ਡੋਲਨੀ ਪਵਨ ਵਹੇ ਹਿਮਤਾਰ।
ਜਿਨ ਬਲੋਇਆ ਤਿਨ ਖਾਇਆ, ਅਵਰ ਬਲੋਵਨ ਹਾਰ। ਕਬੀਰ ਮਾਇਆ ਚੋਰਟੀ, ਮੁਸ ਮੁਸ ਲਾਵੇ ਹਾਟ। ਏਕ ਕਬੀਰਾ ਨਾਮ ਹੋਏ, ਜਿਨ ਕੀਨੀ ਬਾਹਰਾ ਬਾਟ। ਕਬੀਰ ਸੁਖ ਨਾ ਇਹ ਜੁਗ ਕਹੇ, ਜੋ ਬਹੁਤੇ ਮੀਤ। ਜੋ ਚਿਤ ਰਾਖੇ ਏਕ ਸਿਉ, ਤੇ ਸੁਖ ਪਾਵੇ ਨੀਤ। ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ। ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਰਾਮ ਪਦਾਰਥ ਪਾਈ ਕੈ, ਕਬੀਰਾ ਗਾਂਠ ਨਾ ਖੋਲ। ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਕਬੀਰ ਤਾਂ ਸਿਉ ਪ੍ਰੀਤ ਕਰ, ਜਾ ਕੋ ਠਾਕੁਰ ਰਾਮ। ਪੰਡਤ ਰਾਜੇ ਭੂਪਤੀ, ਆਵੇ ਕੌਨੇ ਕਾਮ। ਕਬੀਰ ਪ੍ਰੀਤ ਇਕ ਸਿਉ ਕੀਏ, ਆਨ ਦੁਬਿਧਾ ਜਾਏ। ਭਾਵੇਂ ਲਾਂਬੇ ਕੇਸ ਕਰ, ਭਾਵੇਂ ਖਰੜ ਮੁੰਡਾਏ। ਕਬੀਰ ਜਗ ਕਾਜਰ ਕੀ ਕੋਠਰੀ, ਅੰਧ ਪਰੇ ਤਿਸ ਮਾਹੇ। ਹਉ ਬਲਿਹਾਰੀ ਤਿਨ ਕੋ, ਪੈਸ ਜੋ ਨਿਕਸ ਜਾਏ। ਕਬੀਰ ਇਹ ਤਨ ਜਾਏਗਾ, ਸਕ ਸਕੋ ਤੱਲੇ ਹੋ ਬੋਰ। ਨਾਂਗੇ ਪਾਵੋ ਤੇ ਗਏ, ਜਿਨ ਕੇ ਲੱਖ ਕਰੋੜ। ਕਬੀਰ ਇਹ ਤਨ ਜਾਏਗਾ, ਕਵਨੇ ਮਾਰਗ ਲਾਏ। ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣਿਆ ਕੋਇ। ਐਸੇ ਮਰਨੇ ਜੋ ਮਰੇ, ਬਹੁਰ ਨ ਮਰਨਾ ਹੋਏ। ਕਬੀਰ ਮਾਨਸ ਕਬੀਰ ਮਾਨਸ ਜਨਮ ਦੁਰਲਭ ਹੈ, ਹੋਏ ਨਾ ਬਾਰੰਬਾਰ। ਜਿਉ ਬਨ ਫਲ ਪਾਕੇ ਪੋਏ ਗਿਰਹਿ, ਬਹੁਰ ਨ ਲਾਗੇ ਡਾਰ। ਕਬੀਰਾ ਤੂੰ ਹੀ ਕਬੀਰ ਤੂੰ, ਤੇਰੋ ਨਾਉ ਕਬੀਰ। ਰਾਮ ਰਤਨ ਤਬ ਪਾਈਐ, ਜਿਉ ਪਹਿਲੇ ਤਜੇ ਸਰੀਰ। ਕਬੀਰ ਝੰਖ ਨਾ ਝੰਖੀਐ, ਤੁਮਰੋ ਕਹਿਓ ਨਾ ਹੋਏ। ਕਰਮ ਕਰੀਮ ਜੋ ਕਰ ਰਹੇ, ਮੇਟ ਨਾ ਸਕੈ ਕੋਏ। ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੇ ਨ ਕੋਏ। ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ। ਕਬੀਰ ਕਬੀਰ ਉਜਲ ਪਹਿਰੇ ਕਾਪਰੇ, ਪਾਨ ਸੁਪਾਰੀ ਖਾਏ। ਏਕ ਸਹਰ ਕੇ ਨਾਮ ਬਿਨ, ਬਾਧੇ ਜਮਪੁਰ ਜਾਏ। ਕਬੀਰ ਬੇੜਾ ਜਰਜਰਾ, ਫੂਟੇ ਛੇਕ ਹਜ਼ਾਰ। ਹਰਵੇ ਹਰਗੇ ਤਿਰ ਗਏ, ਡੂਬੇ ਜਿਨਸਰ ਪਾਰ। ਕਬੀਰ ਹਾੜ ਜਰੇ ਜੋ ਲਾਕਰੀ, ਕੇਸ ਜਰੇ ਜੋ ਕਾਸ। ਇਹ ਜਗ ਤਰਤਾ ਦੇਖ ਕੇ, ਭੈ ਇਹ ਜਗ ਜਰਤਾ ਦੇਖ ਕੇ ਭਇਓ ਕਬੀਰ ਉਦਾਸ। ਕਬੀਰ ਗਰਬ ਨਾ ਕੀਜੀਐ ਚਾਮ ਮਲੇਟੇ ਹਾੜ, ਖੈਬਰ ਉੱਪਰ ਛਤਰ ਤਰ ਤੇ ਫੁਨ ਧਰਨੀ ਗਾੜ। ਕਬੀਰ ਗਰਬ ਨਾ ਕੀਜੀਐ ਉੱਚਾ ਦੇਖ ਆਵਾਸ, ਆਜ ਘਾਲ ਭੋਇ ਲੇਟਣਾ ਉੱਪਰ ਜਾਮੇ ਘਾਸ। ਕਬੀਰ ਗਰਬ ਨਾ ਕੀਜੀਐ ਰੰਕ ਨਾ ਹਸੀਐ ਕੋਏ, ਅਜੂ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸਰੰਗ, ਆਜ ਕਾਲ ਤਜ ਜਾਹੇਂਗੇ ਜਿਉ ਕਚੂਰੀ ਭੁਯੰਗ। ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ ਪ੍ਰਾਨ ਜਾਏਗੇ ਛੂਟ।